ਜਾਣਾ ਹੁਣ ਆਪਾਂ ਰਾਈਟ ਤੇ ਹੁਣ ਮੋੜੇ ਜਿਹੜਾ ਮੋੜ ਆ ਉਹ ਆਪਣਾ ਟੀਪੁਆਟ ਆ ਠੀਕ ਆ ਤੇ ਅੱਗੇ ਜਾ ਕੇ ਪਹਿਲਾਂ ਗੱਡੀ ਤੁਸੀਂ ਰੋਕਣੀ ਆ ਐਡੇ ਟੋਲ ਆ ਰਾਈਟ ਤੋਂ ਠੀਕ ਆ ਗੱਡੀ ਆਪਣੀ ਸਾਈਡ ਤੇ ਰੱਖੋ ਪਹਿਲਾਂ ਇਧਰਲੇ ਇਧਰਲੀ ਸਾਈਡ ਤੇ ਆਪਣੀ ਸਾਈਡ ਤੇ ਲੈਫਟ ਸਾਈਡ ਤੇ ਕਲਚ ਪੂਲ ਦੱਬੋ ਠੀਕ ਆ ਅੱਗੇ ਅੱਗੇ ਸਟਾਪ ਕਰੋ ਪਹਿਲਾਂ ਇੱਥੇ ਗੱਡੀ ਰੋਕੋ ਪਹਿਲਾ ਰੋਡ ਦੇਖ ਲਓ ਇਧਰੋਂ ਖਾਲੀ ਆ ਉਧਰੋਂ ਦੇਖ ਰੋਡ ਖਾਲੀ ਆ ਦੀਦਾ ਰੋਡ ਖਾਲੀ ਆ ਤੇ ਥੋੜੀ ਗੱਡੀ ਹੁਣ ਅੱਗੇ ਨੂੰ ਪਰੋ ਨਾਲ ਹਾਫ ਕਲਚ ਛੱਡਣ ਨਾਲ ਸਟੀਅਰਿੰਗ ਰਾਈਟ ਕਰੋ ਹਾਫ ਕਲਚ ਹੈ ਘੁਮਾਓ ਸਟੀਅਰਿੰਗ ਕਿਧਿ ਸੀਸ਼ਾ ਦੇਖਿਆ ਰਾਈਟ ਠੀਕ ਆ ਸਿੱਧੀ ਕਰੋ ਗੱਡੀ ਬਸ ਥੋੜੀ ਜਿਹੀ ਥੋੜਾ ਜਿਆਦਾ ਨਹੀਂ ਉਹ ਠੀਕ ਹੈ ਛੱਡਤਾ ਕਲਚ ਐਡੀਟਰ ਜਾਲਦਾ ਬੰਦ ਕਰੋ ਜਿੱਦਾਂ ਟ੍ਰੀਪ ਵਾਟ ਹੈ ਨਾ ਪਹਿਲਾਂ ਗੱਡੀ ਆਪਾਂ ਰੋਕਣੀ ਹੈ ਜਿੱਥੇ ਰੋਡ ਦੀਦਾ ਹੈ ਨਾ ਉੱਥੇ ਗੱਡੇ ਰੋਕਣੀ ਆ ਰੋਕ ਕੇ ਫੇਰ ਰਾਈਟ ਲੈਫਟ ਤੇ ਜਿੱਧਰ ਨੂੰ ਜਾੜਾ ਉਧਰ ਸ਼ੀਸ਼ਾ ਦੇ ਕੇ ਫੇਰ ਰੋਡ ਤੇ ਗੱਡੀ ਚੜਨੀ ਆ ਜੇ ਰੋਡ ਖਾਲੀ ਹੈ ਤਾਂ ਗੱਡੀ ਚੜ ਸਕਦੇ ਆ ਜੇ ਕੋਈ ਸ਼ੌਂਕ ਹੈ ਫਿਰ ਤੁਹਾਨੂੰ ਵੇਟ ਕਰਨੀ ਪੈਣੀ ਹੈ ਲੰਘ ਲੈਣ ਦੇਣਾ ਬਾਅਦ ਵਿੱਚ ਜਦੋਂ ਉਹ ਅਗਲਾ ਨਿਕਲ ਗਿਆ ਬਾਅਦ ਵਿੱਚ ਗੱਡੀ ਰੋਡ ਤੇ ਚੜਪੋ ਠੀਕ ਹੈ ਨਹੀਂ ਕਾਲੀ ਨਹੀਂ ਕਰਨੀ ਆਪਾਂ ਆਪਣੀ ਪਹਿਲ ਨਹੀਂ ਉੱਥੇ